ਅੱਜ ਦਾ ਜੋ ਪਾਵਨ ਦਿਹਾੜਾ ਹੈ, ਸਤਿਕਾਰਯੋਗ ਖਾਲਸੇ ਪੰਥ ਦੀ ਮਾਤਾ ਮਾਤਾ ਸਾਹਿਬ ਕੌਰ ਦਾ ਜਨਮ ਦਿਹਾੜਾ ਹੈ ਅੱਜ। ਖਾਲਸੇ ਦੀ ਮਾਤਾ। ਗੁਰੂ ਪਿਆਰਿਓ, ਇੱਕ ਮਾਂ-ਬਾਪ ਸਾਡਾ ਉਹ ਹੈ ਜਿਨ੍ਹਾਂ ਨੇ ਸਾਨੂੰ ਜਨਮ ਦਿੱਤਾ, ਉਹ ਸਭਨਾਂ ਦੇ ਵੱਖੋ ਵੱਖਰੇ ਨੇ, ਪਰ ਇੱਕ ਸਾਡਾ ਗੁਰੂ ਪਿਤਾ ਹੈ ਤੇ ਗੁਰੂ ਮਾਂ ਹੈ। ਖਾਸ ਕਰਕੇ ਖਾਲਸੇ ਦੀ, ਖਾਲਸੇ ਦਾ ਪਿਤਾ ਤੇ ਖਾਲਸੇ ਦੀ ਮਾਤਾ। ਵੇਖੋ, ਜਿਹੜਾ ਅੰਮ੍ਰਿਤਧਾਰੀ ਸਿੰਘ ਹੈ ਜਾਂ ਸਿੰਘਣੀ ਹੈ, ਵੀਰ ਭਾਈ ਹੈ ਜਾਂ ਕੋਈ ਬੀਬੀ ਹੈ, ਇੱਕ ਤਾਂ ਦੁਨਿਆਵੀ ਮਾਂ-ਬਾਪ ਨੇ ਆਪਣੇ, ਇੱਕ ਧੰਨ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਪਿਤਾ ਆ, ਅਨੰਦਪੁਰ ਦੇ ਆਪਾਂ ਵਾਸੀ ਆ, ਤੇ ਮਾਤਾ ਸਾਹਿਬ ਕੌਰ ਸਾਡੀ ਧਾਰਮਿਕ ਮਾਂ ਆ। ਮਾਤਾ ਸਾਹਿਬ ਕੌਰ ਜੀ ਦਾ ਜਨਮ ਦਿਨ ਹੈ। ਮਾਤਾ ਸਾਹਿਬ ਕੌਰ ਇਹਨਾਂ ਦਾ ਜੋ ਬਚਪਨ ਦਾ ਇਤਿਹਾਸ ਹੈ, ਅਠਾਰਾਂ ਕੱਤਕ ਸਤਾਰਾਂ ਸੌ ਅਠੱਤੀ ਬਿਕਰਮੀ ਸੋਲਾਂ ਸੌ ਇਕਿਆਸੀ ਈਸਵੀ ਦੇ ਅੰਦਰ ਮਾਤਾ ਜੀ ਦਾ ਜਨਮ ਹੋਇਆ ਰੋਹਤਾਸ ਦੇ ਅੰਦਰ। ਪਿਤਾ ਜੀ ਦਾ ਨਾਮ ਹੈ ਰਾਮੂ ਖੱਤਰੀ ਜੀ ਤੇ ਮਾਤਾ ਦਾ ਨਾਮ ਹੈ ਮਾਤਾ ਜਸ ਦੇਵੀ। ਇਹਨਾਂ ਦੇ ਗ੍ਰਹਿ ਵਿਖੇ ਮਾਤਾ ਸਾਹਿਬ ਦੇਵਾਂ ਜੀ ਦਾ ਜਨਮ ਹੋਇਆ। ਇਤਿਹਾਸ ਇਹ ਗੱਲ ਵੀ ਲਿਖਦਾ ਹੈ ਵੀ ਸਤਿਗੁਰਾਂ ਦੀ ਕਿਰਪਾ ਸਦਕਾ, ਗੁਰੂ ਘਰ ਦੀ ਕਿਰਪਾ ਦੇ ਸਦਕਾ ਹੀ ਮਾਤਾ ਜੀ ਦਾ ਜਨਮ ਹੋਇਆ। ਗੁਰੂ ਪਿਆਰਿਓ, ਇਹਨਾਂ ਦੇ ਜਿਹੜੇ ਪਿਤਾ ਜੀ ਸਨ, ਪਿਤਾ ਰਾਮੂ ਜੀ, ਇਹਨਾਂ ਨੇ ਬਚਪਨ ਤੋਂ ਹੀ ਧਾਰਿਆ ਸੀ, ਜਦੋਂ ਜਨਮ ਹੋਇਆ ਨਾ ਮਾਤਾ ਸਾਹਿਬ ਦੇਵਾਂ ਦਾ, ਬਚਪਨ ਤੋਂ ਹੀ ਇਹ ਧਾਰਨ ਕਰ ਲਿਆ ਵੀ ਇਹ ਜਿਹੜੀ ਮੇਰੀ ਬੇਟੀ ਹੈ, ਜਿਹੜੀ ਮੇਰੀ ਪੁੱਤਰੀ ਹੈ, ਇਹ ਮੈਂ ਸਤਿਗੁਰਾਂ ਨੂੰ ਅਰਪਣ ਕਰਨੀ ਹੈ, ਪਾਤਸ਼ਾਹ ਨੂੰ ਭੇਟਾ ਕਰਨੀ ਹੈ। ਪਰਿਵਾਰ ਪਹਿਲਾਂ ਤੋਂ ਹੀ ਜੁੜਿਆ ਸੀ ਗੁਰੂ ਘਰ ਦੇ ਨਾਲ, ਇਸ ਲਈ ਸਤਿਗੁਰੂ ਸੱਚੇ ਪਾਤਸ਼ਾਹ ਜਿਵੇਂ ਜਿਵੇਂ ਮਾਤਾ ਸਾਹਿਬ ਕੌਰ ਜੀ, ਮਾਤਾ ਸਾਹਿਬ ਦੇਵਾਂ ਜਵਾਨ ਹੁੰਦੇ ਗਏ, ਆਸੇ-ਪਾਸੇ ਇੱਥੋਂ ਤੱਕ ਇਲਾਕੇ ਦੀਆਂ ਸੰਗਤਾਂ ਵਿੱਚ ਵੀ ਇਹ ਗੱਲ ਪ੍ਰਚਲਿਤ ਹੁੰਦੀ ਗਈ। ਸਾਰੇ ਇਹਨਾਂ ਨੂੰ ਮਾਤਾ ਜੀ ਕਹਿ ਕੇ ਸੰਬੋਧਨ ਕਰਦੇ, ਮਾਤਾ ਜੀ ਕਹਿ ਕੇ ਬੁਲਾਉਂਦੇ।
ਜਦ ਜਵਾਨ ਹੋਏ ਤਾਂ ਪਰਿਵਾਰ ਪਿਤਾ ਰਾਮੂ ਜੀ, ਮਾਤਾ ਜਸ ਦੇਵੀ ਜੀ, ਮਾਤਾ ਸਾਹਿਬ ਦੇਵਾਂ ਨੂੰ ਲੈ ਕੇ, ਆਪਣੀ ਸੁਪੁੱਤਰੀ ਨੂੰ ਨਾਲ ਲੈ ਕੇ ਮਹਾਰਾਜ ਦੇ ਕੋਲੇ ਪਹੁੰਚੇ। ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲੇ, ਅਨੰਦਪੁਰ ਦਾ ਜ਼ਿਕਰ ਹੈ। ਅਨੰਦਪੁਰ ਪਹੁੰਚੇ ਤੇ ਬੇਨਤੀ ਕੀਤੀ ਮਹਾਰਾਜ ਅੱਗੇ। ਹੁਣ ਸਤਿਗੁਰੂ ਜੀ ਦੇ ਇਦੋਂ ਪਹਿਲਾਂ ਦੋ ਵਿਆਹ ਹੋ ਚੁੱਕੇ ਨੇ, ਮਾਤਾ ਜੀਤੋ ਜੀ, ਮਾਤਾ ਸੁੰਦਰ ਕੌਰ ਜੀ, ਬਕਾਇਦਾ ਸਾਹਿਬਜ਼ਾਦਿਆਂ ਦਾ ਵੀ ਆਗਮਨ ਹੋ ਗਿਆ ਆ। ਤੇ ਜਦੋਂ ਮਾਤਾ ਸਾਹਿਬ ਕੌਰ ਜੀ ਦੇ ਬਾਰੇ ਫਰਿਆਦ ਕੀਤੀ ਕਲਗੀਧਰ ਮਹਾਰਾਜ ਦੇ ਅੱਗੇ, ਦਸ਼ਮੇਸ਼ ਪਿਤਾ ਜੀ ਦੇ ਅੱਗੇ, ਤਾਂ ਸਤਿਗੁਰੂ ਕਹਿਣ ਲੱਗੇ, ਕਹਿੰਦੇ ਭਾਈ ਸਾਡਾ ਹੋਰ ਕੋਈ ਵਿਆਹ ਕਰਨ ਦਾ ਕੋਈ ਇੱਛਾ ਨਹੀਂ ਹੈ, ਕਿਉਂਕਿ ਅਸੀਂ ਪਹਿਲਾਂ ਹੀ ਦੋ ਵਿਆਹ ਸਾਡੇ ਹਨ, ਸਾਹਿਬਜ਼ਾਦੇ ਵੀ ਜਨਮ ਲੈ ਚੁੱਕੇ ਨੇ, ਸਾਡੀ ਕੋਈ ਇੱਛਾ ਨਹੀਂ। ਉਸ ਵੇਲੇ ਪਿਤਾ ਜੀ, ਪਿਤਾ ਰਾਮੂ ਜੀ ਦੇ ਜ਼ਿਆਦਾ ਬੇਨਤੀਆਂ ਕਰਨ ਤੇ, ਮਿੰਨਤ ਤਰਲਾ ਕਰਨ ਤੇ, ਮਹਾਰਾਜ ਇਹ ਤਾਂ ਬਚਪਨ ਤੋਂ ਹੀ ਮੈਂ ਪ੍ਰਣ ਕੀਤਾ ਹੋਇਆ ਆ ਵੀ ਆਪ ਜੀ ਦੀ ਦਾਸੀ ਬਣਾਉਣਾ ਆ। ਸਤਿਗੁਰੂ ਸੱਚੇ ਪਾਤਸ਼ਾਹ ਭਾਵੇਂ ਮਹਿਲ 'ਚ ਰੱਖੋ, ਭਾਵੇਂ ਟਹਿਲ 'ਚ ਰੱਖੋ, ਪਰ ਇਹਨੂੰ ਅਰਪਣ ਕਰੋ ਕਿਰਪਾ ਕਰਕੇ। ਤੇ ਸਤਿਗੁਰੂ ਇੱਥੋਂ ਤੱਕ ਕੌਣ ਵਿਆਹ ਕਰਵਾਵੇਗਾ ਇਹਦੇ ਨਾਲ? ਆਸੇ-ਪਾਸੇ ਜਗਤ ਵਿੱਚ ਤਾਂ ਇਹ ਮਾਤਾ ਮਾਤਾ ਦੇ ਨਾਂ ਕਰਕੇ ਪ੍ਰਚਲਿਤ ਹੈ, ਸਤਿਕਾਰਤ ਹੈ, ਕਿਉਂਕਿ ਸਭ ਥਾਵਾਂ ਤੇ ਇਹ ਗੱਲ ਪ੍ਰਚਲਿਤ ਹੋਣ ਕਰਕੇ ਵੀ ਮਹਾਰਾਜ ਨੂੰ ਭੇਟਾ ਕਰਨੀ, ਮਹਾਰਾਜ ਨੂੰ ਅਰਪਣ ਕਰਨ ਕਰਕੇ ਸਾਰੀਆਂ ਸੰਗਤਾਂ ਹੀ ਸਤਿਕਾਰ ਦੇ ਨਾਲ ਇਹਨੂੰ ਮਾਤਾ ਦਾ ਦਰਜਾ ਦਿੰਦੀਆਂ ਨੇ। ਇਸ ਲਈ ਮਹਾਰਾਜ ਨੇ ਬੇਨਤੀ ਸੁਣੀ ਤਾਂ ਮਾਤਾ ਸਾਹਿਬ ਦੇਵਾਂ ਜੀ ਦੇ ਨਾਲ ਆਨੰਦ ਕਾਰਜ ਹੋਇਆ ਪਾਤਸ਼ਾਹ ਦਾ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ। ਪਰ ਸ਼ਰਤ ਰੱਖੀਏ ਵੀ ਇਹ ਕੁਵਾਰਾ ਡੋਲਾ ਰਹੇਗਾ, ਕੁਵਾਰਾ ਡੋਲਾ ਹੋਵੇਗਾ। ਸਤਿਗੁਰਾਂ ਦੀ ਸ਼ਰਨ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ, ਬਾਣੀ ਪੜ੍ਹਨੀ, ਨਾਮ ਜਪਣਾ। ਹਰ ਰੋਜ਼ ਮਾਤਾ ਜੀ ਦਾ ਪ੍ਰਣ ਸੀ, ਮਹਾਰਾਜ ਦੇ ਦਰਸ਼ਨ ਕਰਕੇ ਪ੍ਰਸ਼ਾਦਾ ਛਕਦੇ ਸੀ, ਰੋਜ਼ ਦਾ ਪ੍ਰਣ।
ਨਾਮ ਜਪਣਾ ਵੱਧ ਤੋਂ ਵੱਧ, ਸੇਵਾ ਸਿਮਰਨ ਦੇ ਵਿੱਚ ਸਮਾਂ ਲੰਘਾਉਣਾ। ਸਮਾਂ ਆਇਆ ਗੁਰੂ ਪਿਆਰਿਓ ਸਤਾਰਾਂ ਸੌ ਚਾਰ ਦਾ, ਜਦੋਂ ਅਨੰਦਪੁਰ ਛੱਡਿਆ ਮਹਾਰਾਜ ਨੇ, ਪਾਤਸ਼ਾਹ ਜੀ ਨੇ। ਅਨੰਦਪੁਰ ਦਾ ਸਾਕਾ ਜਦੋਂ ਵਰਤਿਆ, ਪਰਿਵਾਰ ਵਿਛੋੜਾ ਹੋਇਆ। ਤੇ ਇੱਥੇ ਜ਼ਰੂਰ ਬੇਨਤੀ ਕਰਦੇ ਹਾਂ, ਸਤਿਗੁਰੂ ਦੇ ਪਹਿਲਾਂ ਦੋ ਮਹਿਲ ਨੇ, ਮਾਤਾ ਜੀਤ ਕੌਰ ਜੀ, ਮਾਤਾ ਸੁੰਦਰ ਕੌਰ ਜੀ। ਪਰ ਮਾਤਾ ਜੀਤੋ ਜੀ ਸੱਚਖੰਡ ਪਿਆਨਾ ਕਰ ਗਏ ਸਨ ਇਹਨਾਂ ਸਾਕਿਆਂ ਤੋਂ ਪਹਿਲਾਂ ਹੀ, ਇਹ ਸਾਕੇ ਵਰਤਨ ਤੋਂ ਪਹਿਲਾਂ ਹੀ ਮਾਤਾ ਜੀਤ ਕੌਰ ਜੀ ਸੱਚਖੰਡ ਪਿਆਨਾ ਕਰ ਗਏ ਸਨ। ਹੁਣ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਇਹ ਸਾਕੇ ਵਰਤੇ ਨਾ, ਪਰਿਵਾਰ ਵਿਛੜਿਆ। ਹੁਣ ਦੋ ਮਾਤਾਵਾਂ ਨੇ, ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ, ਦੋ ਮਾਤਾਵਾਂ ਉਸ ਵੇਲੇ ਨੇ। ਤੇ ਜਦੋਂ ਪਰਿਵਾਰ ਵਿਛੜਿਆ ਤੇ ਤਿੰਨ ਹਿੱਸਿਆਂ 'ਚ ਪਰਿਵਾਰ ਹੁੰਦਾ ਆ ਮਹਾਰਾਜ। ਆਪਾਂ ਆਈ ਵਾਰ ਜ਼ਿਕਰ ਕਰਦੇ ਹੁੰਨੇ ਆ ਜਦੋਂ ਸਾਹਿਬਜ਼ਾਦਿਆਂ ਦੇ ਦਿਹਾੜੇ ਚੱਲਦੇ ਨੇ। ਤਿੰਨ ਹਿੱਸਿਆਂ 'ਚ ਪਰਿਵਾਰ ਹੈ। ਇੱਕ ਹਿੱਸਾ ਸਤਿਗੁਰੂ ਜੀ ਨੇ, ਵੱਡੇ ਸਾਹਿਬਜ਼ਾਦੇ ਹਨ, ਕੁਝ ਸਿੰਘ ਨੇ ਜਿਹੜੇ ਪੜਾਅ ਦਰ ਪੜਾਅ ਚਮਕੌਰ ਪਹੁੰਚਦੇ ਨੇ। ਚਮਕੌਰ ਦੇ ਵਿੱਚ ਦੋਨੋਂ ਵੱਡੇ ਸਾਹਿਬਜ਼ਾਦੇ ਸ਼ਹੀਦੀ ਪਾ ਜਾਂਦੇ ਨੇ, ਸਿੰਘ ਸ਼ਹੀਦੀਆਂ ਪਾ ਜਾਂਦੇ ਨੇ। ਸਤਿਗੁਰੂ ਉੱਥੋਂ ਸਹੀ ਸਲਾਮਤ ਮਹਾਰਾਜ ਚਮਕੌਰ ਤੋਂ ਅੱਗੇ ਚੱਲਦੇ ਨੇ। ਦੂਜਾ ਹਿੱਸਾ ਪਰਿਵਾਰ ਦਾ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਸਾਹਿਬਜ਼ਾਦਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ, ਪੜਾਅ ਦਰ ਪੜਾਅ ਇਹ ਵੀ ਸਰਹੰਦ ਪਹੁੰਚਦੇ ਨੇ, ਉੱਥੇ ਸ਼ਹੀਦੀ ਹੁੰਦੀ ਹੈ। ਮਤਲਬ ਪਰਿਵਾਰ ਦੇ ਤਿੰਨ ਹਿੱਸਿਆਂ ਦੇ ਵਿੱਚੋਂ ਪਹਿਲਾ ਹਿੱਸੇ ਦੇ ਵਿੱਚੋਂ ਵੀ ਸਾਹਿਬਜ਼ਾਦੇ ਸ਼ਹੀਦ ਹੋ ਗਏ, ਦੂਜੇ ਹਿੱਸੇ ਵਿੱਚੋਂ ਸਾਰਾ ਤਿੰਨੋਂ ਜਾਣੇ ਸ਼ਹੀਦ ਹੋ ਗਏ, ਮਾਤਾ ਜੀ ਸ਼ਹੀਦ ਹੋ ਗਏ, ਸਾਹਿਬਜ਼ਾਦੇ ਦੋਨੋਂ ਸ਼ਹੀਦ ਹੋ ਗਏ। ਤੀਜਾ ਹਿੱਸਾ ਜਿਹੜਾ ਆ ਉਹ ਹੈ ਮਾਤਾ ਸੁੰਦਰ ਕੌਰ ਜੀ ਤੇ ਮਾਤਾ ਸਾਹਿਬ ਕੌਰ ਜੀ। ਇਹ ਜਦੋਂ ਪਰਿਵਾਰ ਵਿਛੋੜਾ ਹੋਇਆ ਉਸ ਵੇਲੇ ਹੀ ਭਾਈ ਮਣੀ ਸਿੰਘ ਜੀ ਦੇ ਨਾਲ ਦਿੱਲੀ ਵੱਲ ਕੂਚ ਕੀਤਾ ਇਹਨਾਂ ਨੇ। ਸਾਰੇ ਸਾਕੇ ਵਾਪਰੇ, ਚਮਕੌਰ ਦਾ ਵਰਤ ਗਿਆ, ਸਰਹੰਦ ਦਾ ਵਰਤ ਗਿਆ, ਸਾਰੀਆਂ ਲੜਾਈਆਂ ਹੋ ਗਈਆਂ। ਜਦੋਂ ਪਾਤਸ਼ਾਹ ਧੰਨ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਮਦਮਾ ਸਾਹਿਬ ਆਏ, ਕਿਉਂਕਿ ਸਾਰੇ ਜੰਗ ਯੁੱਧ ਸਮੇਟ ਕੇ ਮਹਾਰਾਜ ਇੱਥੇ ਆਏ ਸੀ, ਦਮਦਮਾ ਸਾਹਿਬ, ਤਲਵੰਡੀ ਸਾਬੋ ਇੱਥੇ ਮਹਾਰਾਜ ਆਏ। ਤਾਂ ਇੱਥੇ ਪਹੁੰਚੇ ਜਦੋਂ ਪਾਤਸ਼ਾਹ ਜੀ, ਮਤਾਵਾਂ ਨੂੰ ਖਬਰ ਮਿਲੀ। ਉਸ ਵੇਲੇ ਮਤਾਵਾਂ ਭਾਈ ਮਣੀ ਸਿੰਘ ਜੀ ਦੇ ਨਾਲ ਇੱਥੇ ਪਹੁੰਚੇ ਦਮਦਮਾ ਸਾਹਿਬ ਦੀ ਧਰਤੀ ਤੇ। ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ ਇੱਥੇ ਪਹੁੰਚੇ, ਇੱਥੇ ਆਏ। ਹੁਣ ਚਾਰੇ ਸਾਹਿਬਜ਼ਾਦੇ ਤਾਂ ਹੈ ਹੀ ਨਹੀਂ, ਸਿੰਘ ਹੀ ਸਿੰਘ ਹਨ, ਸਾਹਿਬਜ਼ਾਦੇ ਤਾਂ ਹੈ ਹੀ ਨਹੀਂ। ਕਿਉਂਕਿ ਵੇਖੋ, ਬਿੰਦੀ ਤੇ ਨਾਦੀ ਦੋ ਪੁੱਤਰ ਨੇ ਮਹਾਰਾਜ ਦੇ, ਬਿੰਦੀ ਔਲਾਦ ਹੈ ਚਾਰ ਸਾਹਿਬਜ਼ਾਦੇ ਤੇ ਨਾਦੀ KhalsaPanth ਹੈ। ਗੁਰੂ ਪਿਆਰਿਓ, ਇੱਕ ਇੱਥੇ ਜ਼ਰੂਰ ਬੇਨਤੀ ਕਰਾਂ, ਜਦੋਂ ਇੱਕ ਦਿਨ ਮਾਤਾ ਸਾਹਿਬ ਕੌਰ ਜੀ ਉਦਾਸ ਬੈਠੇ ਤੇ ਪਾਤਸ਼ਾਹ ਨੇ ਪੁੱਛਿਆ, ਕਿਉਂਕਿ ਪਹਿਲਾਂ ਹੀ ਕਹਿ ਦਿੱਤਾ ਸੀ ਕੁਵਾਰਾ ਡੋਲਾ, ਤੇ ਪਾਤਸ਼ਾਹ ਨੇ ਪੁੱਛਿਆ ਵੀ ਬਹੁਤ ਉਦਾਸ ਹੋ, ਕੀ ਗੱਲ ਹੈ? ਹੁਣ ਜਿਹੜੀ ਇਸਤਰੀ ਹੈ ਨਾ, ਅਸਲ ਵਿੱਚ ਇਸਤਰੀ ਦੀ ਕੋਖੀ ਤਦ ਸਫਲ ਹੁੰਦੀ ਹੈ ਜਦੋਂ ਔਲਾਦ ਜਨਮ ਲੈਂਦੀ ਹੈ। ਸੰਸਾਰ ਅੰਦਰ ਗੁਰੂ ਪਿਆਰੀ ਸਾਧ ਸੰਗਤ ਜੀ, ਇਸਤਰੀ ਦੀ ਇੱਜ਼ਤ ਹੀ ਔਲਾਦ ਦੇ ਨਾਲ ਹੈ। ਤੇ ਹੁਣ ਇੱਕ ਇਸਤਰੀ, ਇੱਕ ਬੀਬੀ ਦੀ ਇਹ ਭਾਵਨਾ ਹੁੰਦੀ ਹੈ ਵੀ ਵਿਆਹ ਤੋਂ ਬਾਅਦ ਔਲਾਦ ਹੋਵੇ। ਤੇ ਇਹ ਬੇਨਤੀ ਕੀਤੀ, ਪਾਤਸ਼ਾਹ ਇੱਕ ਪੁੱਤਰ ਦੀ ਅਭਿਲਾਖਾ ਹੈ, ਇੱਕ ਔਲਾਦ ਦੀ ਅਭਿਲਾਖਾ ਹੈ। ਸਤਿਗੁਰੂ ਕਹਿੰਦੇ ਤੁਹਾਨੂੰ ਪਹਿਲਾਂ ਹੀ ਅਸੀਂ ਬਚਨ ਕੀਤਾ ਸੀ ਕੁਵਾਰਾ ਡੋਲਾ ਰਹੇਗਾ, ਪਰ ਨਿਰਾਸ਼ ਹੋਣ ਦੀ ਲੋੜ ਨਹੀਂ। ਅਸੀਂ ਤੁਸੀਂ ਇੱਕ ਪੁੱਤਰ ਦੀ ਗੱਲ ਕਰਦੇ ਹੋ, ਅਸੀਂ KhalsaPanth ਹੀ ਤੁਹਾਡੀ ਝੋਲੀ 'ਚ ਪਾਉਣੇ ਆ। ਅੱਜ ਤੋਂ ਬਾਅਦ ਸਾਰਾ ਖਾਲਸਾ ਪੰਥ ਤੁਹਾਡਾ ਪੁੱਤਰ ਹੋਵੇਗਾ ਤੇ ਤੁਸੀਂ ਖਾਲਸੇ ਦੀ ਮਾਂ ਹੋਵੋਗੇ। ਮਹਾਰਾਜ ਕਹਿੰਦੇ ਇਹ ਜੁਗਾਂ ਜੁਗਾਂ ਤੱਕ ਚੱਲੇਗਾ ਖਾਲਸਾ ਪੁੱਤਰ ਤੁਹਾਡਾ। ਜੇ ਕੁੱਖ ਤੋਂ ਪੁੱਤਰ ਹੋਵੇਗਾ, ਉਹਨੇ ਇੱਕ ਨਾ ਇੱਕ ਦਿਨ ਕੂਚ ਕਰਨਾ ਆ। ਖਾਲਸਾ ਪੁੱਤਰ ਕਦੇ ਖਤਮ ਨਹੀਂ ਹੋਵੇਗਾ, ਜਿੰਨਾ ਚਿਰ ਸੰਸਾਰ ਰਹੇਗਾ ਓਨਾ ਚਿਰ ਖਾਲਸਾ ਪੁੱਤਰ ਵੀ ਮੌਜੂਦ ਰਹੇਗਾ। ਫਿਰ ਹੁਣ ਖਾਲਸਾ ਪੁੱਤ ਝੋਲੀ ਪਾ ਦਿੱਤਾ ਮਹਾਰਾਜ ਨੇ। ਜਦੋਂ ਦਮਦਮਾ ਸਾਹਿਬ ਆਏ ਤੇ ਮਾਤਾਵਾਂ ਨੇ ਬੇਨਤੀ ਕੀਤੀ, ਮਹਾਰਾਜ ਸਾਹਿਬਜ਼ਾਦੇ ਨਹੀਂ ਦਿਸ ਰਹੇ। ਧੰਨ ਉਹਨਾਂ ਮਾਤਾਵਾਂ ਦੀ ਭਗਤੀ ਤੇ ਉਹਨਾਂ ਦਾ ਅੰਦਰ ਤੇ ਧੰਨ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ। ਜਦੋਂ ਇਹ ਗੱਲ ਕਹੀ, ਸਤਿਗੁਰੂ ਜੀ ਨੇ ਸੰਬੋਧਨ ਕਰਕੇ ਕਿਹਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਇਹਨਾਂ ਪੁੱਤਰਾਂ ਤੋਂ ਚਾਰ ਪੁੱਤਰ ਬਿੰਦੀ ਪੁੱਤਰ ਵਾਰ ਦਿੱਤੇ। ਸਤਿਗੁਰੂ ਦੀਆਂ ਰਮਜ਼ਾਂ ਸਤਿਗੁਰੂ ਹੀ ਜਾਣਦੇ ਨੇ। ਗੁਰੂ ਪਿਆਰੀ ਸਾਧ ਸੰਗਤ ਜੀ, ਵੇਖੋ ਕਿਵੇਂ ਪਹਿਲਾਂ ਨਾਦੀ ਪੁੱਤ ਨੂੰ ਝੋਲੀ ਪਾਇਆ। ਨਾਦੀ ਪੁੱਤ ਆ ਨਾ ਆਪਾਂ, ਨਾਦੀ ਕਹਿੰਦੇ ਜਿਹਨੂੰ ਗੋਦ ਲਿਆ ਹੁੰਦਾ ਆ, ਬਿੰਦੀ ਕਹਿੰਦੇ ਜਿਹੜਾ ਬਿੰਦ ਤੋਂ ਪੈਦਾ ਹੋਇਆ ਆ, ਕੁੱਖ ਤੋਂ ਪੈਦਾ ਹੋਇਆ ਆ। ਹੁਣ ਬਿੰਦੀ ਵੇਖੋ, ਕਮਾਲ ਤੁਸੀਂ ਵੇਖੋ ਵੀ ਮਹਾਰਾਜ ਕੀ ਨਹੀਂ ਕਰ ਸਕਦੇ। ਮਹਾਰਾਜ ਬਿੰਦੀ ਨੂੰ ਰੱਖ ਵੀ ਸਕਦੇ ਸੀ। ਜਦੋਂ ਚਮਕੌਰ ਦਾ ਜੰਗ ਹੁੰਦਾ ਪਿਆ ਆ ਨਾ, ਉਦੋਂ ਜਿਹੜੇ ਸਿੰਘ ਨੇ ਵਾਰ-ਵਾਰ ਬੇਨਤੀਆਂ ਕਰਦੇ ਨੇ, ਸਤਿਗੁਰੂ ਤੁਸੀਂ ਵੀ ਜਾਓ, ਸਾਹਿਬਜ਼ਾਦਿਆਂ ਨੂੰ ਵੀ ਲੈ ਜਾਓ, ਤੁਸੀਂ ਵੀ ਜਾਓ ਤੇ ਸਾਹਿਬਜ਼ਾਦੇ ਵੀ ਲੈ ਕੇ ਜਾਓ, ਪਰ ਨਹੀਂ ਲੈ ਕੇ ਗਏ। ਕੈਸੀ ਖੇਡ ਵਰਤਾਈ, ਮਤਲਬ ਬਿੰਦ ਬਿੰਦੀ ਸੀ ਜਿਹੜੇ ਉਹ ਸਰੀਰ ਕਰਕੇ ਨਹੀਂ ਸੀ ਰੱਖਣੇ। ਵੈਸੇ ਤਾਂ ਉਹ ਅੱਜ ਵੀ ਮੌਜੂਦ ਨੇ ਹਜ਼ਾਰਾਂ। ਇੱਕ ਦਿਨ ਵਿੱਚ ਨਾ, ਦਾਸ ਨੇ ਅੱਗੇ ਵੀ ਬੜੀ ਵਾਰੀ ਬੇਨਤੀ ਕੀਤੀ, ਇੱਕ ਦਿਨ ਵਿੱਚ ਹਜ਼ਾਰਾਂ ਵਾਰ ਨਾਮ ਲਿਆ ਜਾਂਦਾ ਆ ਸਾਹਿਬਜ਼ਾਦਿਆਂ ਦਾ, ਹਜ਼ਾਰਾਂ ਵਾਰ। ਜਦੋਂ ਵੀ ਅਰਦਾਸ ਹੁੰਦੀ ਹੈ ਉਦੋਂ ਹੀ ਨਾਮ ਲਿਆ ਜਾਂਦਾ ਹੈ, ਬਿਨਾਂ ਪ੍ਰੋਗਰਾਮਾਂ ਤੋਂ, ਬਿਨਾਂ ਪ੍ਰੋਗਰਾਮ, ਬਿਨਾਂ ਸਮਾਗਮਾਂ ਤੋਂ। ਹਰ ਥਾਂ ਤੇ ਹਰ ਗੁਰੂ ਘਰ ਦੇ ਵਿੱਚ ਘੱਟ ਤੋਂ ਘੱਟ ਦੋ ਵਾਰੀ ਨਿੱਤ ਅਰਦਾਸ ਹੁੰਦੀ ਹੁੰਦੀ ਹੈ, ਦੋ ਵਾਰੀ ਤਾਂ ਹੁੰਦੀ ਹੁੰਦੀ ਹੈ। ਜਿਹੜੀਆਂ ਪ੍ਰੋਗਰਾਮਾਂ ਤੇ ਹੁੰਦੀਆਂ ਨੇ ਉਹ ਵੱਖਰੀਆਂ ਹੁੰਦੀਆਂ ਨੇ, ਸਵੇਰ ਦੀ ਅਰਦਾਸ ਤੇ ਸ਼ਾਮ ਦੀ ਅਰਦਾਸ। ਬਾਕੀ ਅਰਦਾਸਾਂ ਚਲੋ ਛੋਟੀਆਂ ਹੋ ਜਾਂਦੀਆਂ ਨੇ। ਇੱਕ ਅਰਦਾਸ ਸਵੇਰੇ ਵੀ ਅੰਮ੍ਰਿਤ ਵੇਲੇ ਭੋਗ ਪੈਂਦਾ ਜਦੋਂ ਵੱਡੀ ਅਰਦਾਸ ਹੁੰਦੀ ਹੈ, ਤੇ ਸ਼ਾਮ ਨੂੰ ਰਹਿਰਾਸ ਸਾਹਿਬ ਦਾ ਜਦੋਂ ਪਾਠ ਹੁੰਦਾ ਉਦੋਂ ਵੀ ਵੱਡੀ ਅਰਦਾਸ ਹੁੰਦੀ ਹੈ। ਤੇ ਹਜ਼ਾਰਾਂ ਗੁਰੂ ਘਰ ਨੇ ਗੁਰੂ ਪਿਆਰਿਓ ਪੰਜਾਬ ਦੀ ਧਰਤੀ ਤੇ ਬਾਰਾਂ ਹਜ਼ਾਰ ਦੇ ਲਗਭਗ ਕੋਈ ਪਿੰਡ ਹੈ, ਤੇ ਕਈ ਪਿੰਡਾਂ 'ਚ ਦੋ ਦੋ ਤਿੰਨ ਤਿੰਨ ਗੁਰੂ ਘਰ ਵੀ ਨੇ। ਮਤਲਬ ਇਹ ਹੈ ਤੇ ਜਿਹੜੀਆਂ ਦੇਸ਼ਾਂ ਵਿਦੇਸ਼ਾਂ 'ਚ ਗੁਰੂ ਘਰ ਨੇ ਉਹ ਵੱਖਰੇ ਨੇ, ਜਿਹੜੇ ਊਂ ਸਿੱਖ ਖੜ੍ਹ ਕੇ ਅਰਦਾਸਾਂ ਕਰਦੇ ਨੇ ਉਹ ਵੱਖਰੇ ਨੇ। ਮਤਲਬ ਹਜ਼ਾਰਾਂ ਨਾ ਕਹੀਏ ਲੱਖਾਂ ਵਾਰ ਇੱਕ ਦਿਨ 'ਚ ਚੇਤੇ ਕੀਤਾ ਜਾਂਦਾ ਆ। ਉਹ ਤਾਂ ਅੱਜ ਵੀ ਨੇ। ਸਰੀਰ ਦੀ ਗੱਲ ਆਪਾਂ ਕਰ ਰਹੇ ਹਾਂ, ਸਰੀਰ ਨਹੀਂ ਰੱਖਿਆ ਮਹਾਰਾਜ ਨੇ ਉਹਨਾਂ ਦਾ। ਫਿਰ ਸਤਿਗੁਰੂ ਹਜੂਰ ਵਾਹਿਗੁਰੂ ਦਮਦਮਾ ਸਾਹਿਬ ਰਹੇ ਲਗਭਗ ਪੌਣੇ ਨੌ ਮਹੀਨੇ ਦੇ ਕਰੀਬ ਦਾ ਸਮਾਂ ਆ। ਇੱਥੇ ਮਹਾਰਾਜ ਨੇ ਜਿਹੜੇ ਕਾਰਜ ਸੀ ਕਰਨੇ ਸੀ ਉਹ ਕੀਤੇ। ਫਿਰ ਪਾਤਸ਼ਾਹ ਨੇ ਇੱਥੋਂ ਕੂਚ ਕੀਤਾ ਹਜੂਰ ਸਾਹਿਬ ਨੂੰ। ਹਜੂਰ ਸਾਹਿਬ ਨੂੰ ਕੂਚ ਕੀਤਾ ਤਾਂ ਮਾਤਾ ਸੁੰਦਰ ਕੌਰ ਜੀ ਨੂੰ ਮਹਾਰਾਜ ਨਾਲ ਨਹੀਂ ਲਗਾਏ। ਪਾਤਸ਼ਾਹ ਨੇ ਭਾਈ ਮਣੀ ਸਿੰਘ ਜੀ ਦੀ ਡਿਊਟੀ ਲਾਈ ਦਿੱਲੀ ਰੁਕਣ ਦੀ, ਮਾਤਾ ਸੁੰਦਰ ਕੌਰ ਜੀ ਦੀ ਡਿਊਟੀ ਤੇ ਭਾਈ ਮਣੀ ਸਿੰਘ ਜੀ ਦੀ ਡਿਊਟੀ ਲਾਈ ਦਿੱਲੀ ਰੁਕਣਾ ਤੁਸੀਂ। ਮਾਤਾ ਸਾਹਿਬ ਕੌਰ ਜੀ ਨੂੰ ਵੀ ਕਿਹਾ, ਪਰ ਮਾਤਾ ਜੀ ਨੇ ਬੇਨਤੀ ਕੀਤੀ, ਮਹਾਰਾਜ ਮੈਂ ਤਾਂ ਪ੍ਰਣ ਕੀਤਾ ਆ ਵੀ ਭੋਜਨ ਛਕਣਾ ਆ ਆਪ ਜੀ ਦੇ ਦਰਸ਼ਨ ਕਰਕੇ, ਇਸ ਲਈ ਮਹਾਰਾਜ ਮਾਤਾ ਸਾਹਿਬ ਕੌਰ ਜੀ ਨੂੰ ਨਾਲ ਲੈ ਕੇ ਗਏ ਹਜੂਰ ਸਾਹਿਬ।
ਹਜੂਰ ਸਾਹਿਬ ਮਾਤਾ ਜੀ ਨਾਲ ਰਹੇ ਜਿੰਨਾ ਚਿਰ ਸਤਿਗੁਰੂ ਸਰੀਰ ਵਿੱਚ ਵਿਚਰਦੇ ਰਹੇ। ਜਦੋਂ ਮਹਾਰਾਜ ਨੇ ਸੱਚਖੰਡ ਪਿਆਨਾ ਕਰਨਾ ਸੀ, ਮਾਤਾ ਜੀ ਨੂੰ ਦਿੱਲੀ ਭੇਜਿਆ, ਮਾਤਾ ਸਾਹਿਬ ਕੌਰ ਜੀ ਨੂੰ। ਜਦੋਂ ਦਿੱਲੀ ਭੇਜਣ ਤੋਂ ਪਹਿਲਾਂ ਮਾਤਾ ਜੀ ਨੇ ਫਿਰ ਬੇਨਤੀ ਕੀਤੀ, ਮਹਾਰਾਜ ਮੇਰਾ ਪ੍ਰਣ ਆਪ ਜੀ ਦੇ ਦਰਸ਼ਨ ਕਰਨੇ। ਸਤਿਗੁਰਾਂ ਨੇ ਪੰਜ ਸ਼ਸਤਰ ਦਿੱਤੇ ਮਾਤਾ ਸਾਹਿਬ ਕੌਰ ਜੀ, ਪੰਜ ਸ਼ਸਤਰ ਦਿੱਤੇ। ਪੰਜ ਸ਼ਸਤਰ ਦੇ ਕੇ ਕਿਹਾ, ਕਹਿੰਦੇ ਹਰ ਰੋਜ਼ ਭੋਜਨ ਛਕਣ ਤੋਂ ਪਹਿਲਾਂ, ਪ੍ਰਸ਼ਾਦਾ ਛਕਣ ਤੋਂ ਪਹਿਲਾਂ ਭਾਵਨਾ ਨਾਲ ਇਹਨਾਂ ਸ਼ਸਤਰਾਂ ਦੇ ਦਰਸ਼ਨ ਕਰਨੇ ਆ, ਇਹਨਾਂ ਸ਼ਸਤਰਾਂ ਵਿੱਚੋਂ ਸਾਡੇ ਦਰਸ਼ਨ ਹੋਇਆ ਕਰਨਗੇ, ਤੁਹਾਡਾ ਪ੍ਰਾਣ ਵੀ ਟੁੱਟੇਗਾ ਨਹੀਂ। ਉਹ ਸ਼ਸਤਰ ਦਿੱਤੇ। ਮਾਤਾ ਸਾਹਿਬ ਕੌਰ ਜੀ ਦਿੱਲੀ ਆਏ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸੱਚਖੰਡ ਪਿਆਨਾ ਕੀਤੇ। ਸੱਚਖੰਡ ਪਿਆਨਾ ਕਰਨ ਤੋਂ ਬਾਅਦ ਵਿਖੜੇ ਸਮਿਆਂ ਦੇ ਅੰਦਰ ਵੀ ਮਾਤਾ ਸੁੰਦਰ ਕੌਰ ਜੀ ਤੇ ਮਾਤਾ ਸਾਹਿਬ ਕੌਰ ਜੀ ਨੇ KhalsaPanth ਦੀ ਅਗਵਾਈ ਕੀਤੀ। ਸਮੇਂ-ਸਮੇਂ ਤੇ ਹੁਕਮਨਾਮੇ ਭੇਜੇ, ਸਮੇਂ-ਸਮੇਂ ਤੇ ਪੰਥ ਦੀ ਅਗਵਾਈ ਕਰਦੇ ਰਹੇ। ਗੁਰੂ ਪਿਆਰਿਓ, ਉਸ ਸਤਿਕਾਰਯੋਗ ਸਾਡੀ ਮਾਂ ਖਾਲਸੇ ਪੰਥ ਦੀ ਮਾਤਾ ਮਾਤਾ ਸਾਹਿਬ ਕੌਰ ਜੀ ਦਾ ਅੱਜ ਜਨਮ ਦਿਹਾੜੇ ਦੀ ਆਪ ਸਮੁੱਚੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ। ਇਹ ਅੱਜ ਆਪਾਂ ਕੁਝ ਮਾਤਾ ਸਾਹਿਬ ਕੌਰ ਜੀ ਦੇ ਜੀਵਨ ਦੇ ਪ੍ਰਥਾਏ ਕੁਝ ਬੇਨਤੀਆਂ ਸਾਂਝੀਆਂ ਕੀਤੀਆਂ। ਬੜੀ ਵੱਡੀ ਕਮਾਈ, ਵੱਧ ਤੋਂ ਵੱਧ ਸਮਾਂ ਸਤਿਗੁਰੂ ਜੀ ਦੇ ਸੱਚਖੰਡ ਪਿਆਨਾ ਕਰਨ ਤੋਂ ਬਾਅਦ ਮਾਤਾ ਸਾਹਿਬ ਕੌਰ ਜੀ ਨੇ ਵੱਧ ਤੋਂ ਵੱਧ ਸਮਾਂ ਭਗਤੀ ਵਿੱਚ, ਬੰਦਗੀ ਵਿੱਚ, ਇਬਾਦਤ ਦੇ ਵਿੱਚ ਲਗਾਉਣਾ। ਸੋ ਇਹ ਆਪਾਂ ਜੀਵਨ ਚੋਂ ਕੁਝ ਬੇਨਤੀਆਂ ਸਾਂਝੀਆਂ ਕੀਤੀਆਂ, ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਕੋਟਾਨ ਕੋਟ ਸ਼ੁਕਰ ਮਹਾਰਾਜ ਦਾ, ਆਪ ਸਮੁੱਚੀ ਸੰਗਤ ਦਾ।